ਜਿਉਂਦੇ ਜੀ ਆਪਣੀ ਘਰਵਾਲੀ ਨਾਲ ਕਰਿਆ ਸੀ ਵਾਅਦਾ, ਪਰ ਮਰਨ ਤੋਂ ਬਾਅਦ ਵੀ ਨਹੀਂ ਹਟਿਆ ਪਿੱਛੇ, ਕਰਤਾ ਆ ਕੰਮ। ਜੇਕਰ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਇੱਕ ਵਾਰ ਪੂਰਾ ਜ਼ਰੂਰ ਦੇਖਿਓ। ਅਕਸਰ ਹੀ ਜ਼ਿਆਦਾਤਰ ਲੋਕ ਵਾਅਦੇ ਕਰਕੇ ਤੋੜ ਦਿੰਦੇ ਨੇ, ਪਰ ਜੋ ਵਿਅਕਤੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਇਸ ਦਾ ਨਾਮ ਸਟੇਨਰ ਹੈ ਅਤੇ ਇਹ ਵਿਅਕਤੀ ਇੱਕ ਦਿਨ ਬੈਠਾ ਬੈਠਾ ਆਪਣੀ ਘਰਵਾਲੀ ਨਾਲ ਵਾਅਦਾ ਕਰਦਾ ਹੈ ਕਿ ਇਹ ਇੱਕ ਦਿਨ ਓਲੰਪਿਕ ਦੀ wait lifting ਚੈਂਪੀਅਨਸ਼ਿਪ ਵਿੱਚੋਂ gold madel ਜਿੱਤੇਗਾ ਅਤੇ ਆਪਣੀ ਘਰਵਾਲੀ ਨੂੰ ਸਟੇਜ ਤੇ ਨਾਲ ਖੜਾ ਕੇ ਉਸ ਦੇ ਨਾਲ ਫੋਟੋ ਖਿਚਾਏਗਾ। ਪਰ ਅਚਾਨਕ ਹੀ ਇਸ ਦੀ ਘਰਵਾਲੀ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹ ਖੇਡਣਾ ਬਿਲਕੁਲ ਹੀ ਛੱਡ ਦਿੰਦਾ ਏ। ਪਰ ਆਪਣੀ ਘਰਵਾਲੀ ਨਾਲ ਕੀਤਾ ਵਾਅਦਾ ਯਾਦ ਕਰਕੇ ਇਹ ਦੁਬਾਰਾ ਖੇਡਣ ਲੱਗ ਜਾਂਦਾ ਹੈ ਅਤੇ ਓਲੰਪਿਕ ਦੀ wait lifting ਚੈਂਪੀਅਨਸ਼ਿਪ ਵਿੱਚੋਂ ਇੱਕ ਅਟੈਂਪਟ ਵਿੱਚੋਂ ਫੇਲ ਹੋ ਜਾਂਦਾ ਹੈ ਅਤੇ ਚੌਥੇ ਸਥਾਨ ਤੇ ਹੁੰਦਾ ਏ, ਜਿਸ ਤੋਂ ਬਾਅਦ ਉਹ ਹਿੰਮਤ ਨਹੀਂ ਹਾਰਦਾ ਅਤੇ ਆਪਣੀ ਘਰਵਾਲੀ ਨਾਲ ਕੀਤਾ ਵਾਅਦਾ ਯਾਦ ਕਰਦਾ ਹੈ ਅਤੇ gold madel ਜਿੱਤਣ ਦੇ ਲਈ ਉਸ ਨੂੰ ਲਾਸਟ ਅਟੈਂਪਟ ਦੇ ਵਿੱਚ ਦੋ ਕੁਆਂਟਲ ਅਠਵੰਜਾ ਕਿਲੋ ਭਾਰ ਚੁੱਕਣਾ ਪੈਂਦਾ ਏ। ਪਰ ਇਸ ਵਾਰ ਉਹ ਇੰਨਾ ਵਜਨ ਚੁੱਕਣ ਵਿੱਚ ਸਫਲ ਹੋ ਜਾਂਦਾ ਹੈ ਅਤੇ gold madel ਜਿੱਤ ਜਾਂਦਾ ਏ। ਅਤੇ ਜਦੋਂ ਉਸ ਨੂੰ ਸਟੇਜ ਤੇ ਖੜਾ ਕੇ gold madel ਗਲ ਵਿੱਚ ਪਾਇਆ ਜਾਂਦਾ ਹੈ ਤਾਂ ਉਹ ਇੱਕ ਹੱਥ ਵਿੱਚ ਆਪਣੀ ਘਰਵਾਲੀ ਦੀ ਫੋਟੋ ਫੜ ਲੈਂਦਾ ਹੈ ਅਤੇ ਆਪਣੀ ਘਰਵਾਲੀ ਨਾਲ ਜਿਉਂਦੇ ਜੀ ਕੀਤਾ ਵਾਅਦਾ ਉਸਦੇ ਮਰੇ ਤੋਂ ਪੂਰਾ ਕਰਦਾ ਏ। ਸੋ ਪਿਆਰ ਹੋਵੇ ਤਾਂ ਇਹੋ ਜਿਹਾ ਜਿਹੜਾ ਮੌਤ ਤੋਂ ਬਾਅਦ ਵੀ ਬੰਦੇ ਨੂੰ ਹੌਸਲਾ ਦਿੰਦਾ ਰਹੇ ਤੇ ਕਦੇ ਹਾਰਨ ਨਾ ਦੇਵੇ। ਸੋ ਤੁਹਾਡੇ ਇਸ ਵਿਅਕਤੀ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।